ਸ਼੍ਰੀ ਅਨੰਦਪੁਰ ਸਾਹਿਬ ਨਜ਼ਦੀਕ ਹੋਏ ਇੱਕ ਸੜਕ ਹਾਦਸੇ ਦੌਰਾਨ ਟਰੱਕ ਚਾਲਕ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਇੱਕ ਟਰੱਕ ਜੋ ਕਿ ਅਨੰਦਪੁਰ ਸਾਹਿਬ ਵੱਲ ਜਾ ਰਿਹਾ ਸੀ, ਅਚਾਨਕ ਘੋੜਸਵਾਰ ਜੋ ਕਿ ਸੜਕ ਉੱਪਰ ਆ ਗਿਆ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਟਰੱਕ ਚਾਲਕ ਵੱਲੋਂ ਬ੍ਰੇਕਾਂ ਮਾਰ ਦਿੱਤੀਆਂ ਗਈਆਂ। ਉਹਦੇ ਪਿੱਛੇ ਆ ਰਿਹਾ ਇੱਕ ਤੇਜ਼ਾਬ ਨਾਲ ਭਰਿਆ ਟੈਂਕਰ ਉਹਦੇ ਵਿੱਚ ਜਾ ਵੱਜਿਆ, ਜਿਸ ਕਾਰਨ ਟੈਂਕਰ ਦਾ ਕੈਬਨ ਪੂਰੀ ਤਰ੍ਹਾਂ ਨਸ਼ਟ ਹੋ ਗਿਆ, ਉਸ ਵਿੱਚ ਉਹਦਾ ਚਾਲਕ ਫਸ ਗਿਆ। ਮੌਕੇ ਤੇ ਲੋਕਾਂ ਵੱਲੋਂ ਟਰੈਕਟਰ ਤੇ ਕਟਰ ਦੀ ਮਦਦ ਨਾਲ ਚਾਲਕ ਨੂੰ ਬਾਹਰ ਕੱਢਿਆ ਗਿਆ, ਜਿਹਦੇ ਦੋਵੇਂ ਲੱਤਾਂ ਟੁੱਟ ਗਈਆਂ ਸਨ। ਉਸ ਨੂੰ ਇਲਾ- ਇਲਾਜ ਲਈ ਸ੍ਰੀ ਅਨੰਦਪੁਰ ਸਾਹਿਬ ਹਸਪਤਾਲ ਦਾਖਲ ਕਰਵਾਇਆ ਗਿਆ। ਖੁਦਾ ਨਾ ਖਾਸਤਾ ਜੇ ਟੈਂਕਰ ਪਲਟ ਜਾਂਦਾ, ਉਸ ਵਿੱਚ ਕਿੰਨੇ ਹਜ਼ਾਰਾਂ ਲੀਟਰ ਤੇਜ਼ਾਬ ਸੀ, ਪੂਰਾ ਇਲਾਕੇ ਵਿੱਚ ਤਬਾਹੀ ਮਚਾ ਸਕਦਾ ਸੀ।
कर रहा था।
ਅੱਛਾ।
अब इधर से जो है घोड़ा घोड़ा जा रहा था ऐसे, वो घोड़ा जैसे बैक करा तो वो बिदक के बीच में जो है तांगे को लेके बीच में आ गया।
ਅੱਛਾ।
तो मुझे जो है ब्रेक लेने पड़े, हल्के हल्के ब्रेक लिए।
ਅੱਛਾ।
फिर जब ना भी थी, जब मैंने इमरजेंसी ब्रेक लिए, मैंने पिछले वाले को बहुत इशारा दिया, मैंने बत्ती का बहुत इशारा दिया था मैंने, जब मुझे ब्रेक लेने पड़े।
ਇਹਦਾ ਗੱਡੀ ਨੂੰ ਓਵਰਟੇਕ ਕਰਦੇ ਟਰੱਕ ਵੱਜ ਗਿਆ। ਸਾਨੂੰ ਤਾਂ ਇਨਫੋਰਮੇਸ਼ਨ ਆਈ ਵੀ ਕਾਰ ਨਾਲ ਐਕਸੀਡੈਂਟ ਹੋਇਆ।
ਅੱਛਾ ਜੀ।
ਇੱਥੇ ਜਾ ਕੇ ਪਤਾ ਲੱਗਿਆ ਵੀ ਟੈਂਕਰ ਨਾਲ ਹੋਇਆ।
ਅੱਛਾ ਜੀ।
ਅਸੀਂ ਪੰਜ ਮਿੰਟ ਬਾਅਦ ਹੀ ਪਹੁੰਚ ਗਏ। ਡਰਾਈਵਰ ਜ਼ਿਆਦਾ ਇੰਜਰਡ, ਲੱਤਾਂ ਲੁੱਤਾਂ ਟੁੱਟ ਗਈਆਂ ਮੇਰੇ ਖਿਆਲ।
ਅੱਛਾ ਜੀ।
ਉਹ ਅਸੀਂ ਅਸੀਂ ਐਸਐਸਪੀ ਦੀ ਗੱਡੀ 'ਚ ਭੇਜਤਾ ਹਸਪੀਟਲ। ਐਂਬੂਲੈਂਸ ਥੋੜ੍ਹੀ ਲੇਟ ਹੋ ਗਈ ਆਉਣ 'ਚ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਸ੍ਰੀ ਅਨੰਦਪੁਰ ਸਾਹਿਬ।